ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਤੁਹਾਡੀ ਹੋਸਟ ਰੋਹਿਣੀ ਪੁਰੀ। ਅੱਜ ਸਾਡੇ ਨਾਲ Aarsh Randhawa ਜੀ ਨੇ, ਜਿਨ੍ਹਾਂ ਦਾ ਬਹੁਤ ਹੀ ਜਲਦ ਇੱਕ Song ਆ ਰਿਹਾ ਹੈ ਜਿਸ ਦਾ ਨਾਮ ਹੈ ਮਾੜਾ ਟਾਈਮ। ਸੋ ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਨਾ ਚਾਹੁੰਦੀ ਹਾਂ ਸਾਡੇ ਸ਼ੋਅ ਦੇ ਵਿੱਚ ਕਿ ਤੁਸੀਂ ਇੰਨਾ ਕੀਮਤੀ ਟਾਈਮ ਸਾਡੇ ਲਈ ਨਿਕਾਲਿਆ। ਤੇ ਸੋ ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ Song ਦੇ ਬਾਰੇ ਜਾਣਨਾ ਚਾਹੁੰਦੀ ਹਾਂ, ਇਸ Song ਦਾ ਨਾਮ ਤੇ ਇਹ ਕਦੋਂ Song release ਹੋਣ ਜਾ ਰਿਹਾ?
ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਲਿਆਵੇ। ਸੋ ਸਾਰਿਆਂ ਦੇ ਘਰਾਂ 'ਚ ਬਰਕਤਾਂ, ਖੁਸ਼ੀਆਂ ਆਉਣ ਜੀ। ਗਾਣੇ ਦਾ ਨਾਮ ਹੈ ਜੀ ਮਾੜਾ ਟਾਈਮ, 3 ਤਰੀਕ ਨੂੰ ਰਿਲੀਜ਼ ਹੋ ਰਿਹਾ ਜੀ KHP Records ਵੱਲੋਂ। ਹਾਂਜੀ।
3 ਤਰੀਕ ਨੂੰ ਤੁਹਾਡਾ ਇਹ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ। ਸੋ ਇਸ ਗਾਣੇ ਦੇ ਰਾਹੀਂ ਤੁਸੀਂ ਕੀ ਪ੍ਰੇਰਨਾ ਦੇਣ ਜਾ ਰਹੇ ਹੋ? ਇਸ ਗਾਣੇ ਦੇ ਵਿੱਚ ਇਸ ਤਰ੍ਹਾਂ ਦਾ ਕੀ ਹੈ ਕਿ ਸਾਡੇ ਦਰਸ਼ਕ ਜੋ ਹੈ ਉਹ ਇਸ ਗਾਣੇ ਲਈ ਵੇਟ ਕਰਨ ਜਾਂ ਇਸ ਗਾਣੇ ਨੂੰ ਵੇਖਣ?
ਇਹ ਗਾਣਾ ਇੱਕ ਮੋਟੀਵੇਸ਼ਨਲ ਗਾਣਾ ਹੈ ਜੀ। ਬਹੁਤ ਮੋਟਿਵ ਇਸ ਇਹਦੀ ਵੀਡੀਓ ਐਸੀ ਬਣਾਈ ਗਈ, ਇਹਦੇ ਲਿਰਿਕਸ ਕੁਛ ਐਸੇ ਨੇ ਜੀ।
ਠੀਕ ਹੈ, ਲਿਰਿਕਸ 'ਚ ਤੁਸੀਂ ਕਹਿੰਦੇ ਹੋ ਕਿ ਮਤਲਬ ਮੋਟੀਵੇਟ ਕੀਤਾ ਗਿਆ ਹੈ। ਸੋ ਸਾਡੇ ਯੰਗਸਟਰਸ ਲਈ, ਸਾਡੇ ਯੂਥ ਲਈ ਵੀ ਇਹ ਗਾਣਾ ਮੋਟੀਵੇਟ ਮਤਲਬ ਸਾਬਿਤ ਹੁੰਦਾ?
ਜੀ, ਉਹਨਾਂ ਲਈ ਹੈ ਜੀ। ਇਹਦੀ ਵੀਡੀਓ ਕੁਛ ਇਸ ਹੈ, ਜਿਹੜਾ ਇਨਸਾਨ ਆਪਣੇ ਸਟਰਗਲ ਵਿੱਚ ਜਾਂ ਉਸ ਨੂੰ ਸਮਝਦਾ ਹੈ ਕਿ ਮੈਂ ਇਸ ਚੀਜ਼ ਨੂੰ ਹਾਰ ਗਿਆ, ਜੇ ਕੋਈ ਵੀ ਚੀਜ਼ ਹੈ ਨਾ ਜਿਹੜੀ ਇਨਸਾਨ ਉਹ ਚੀਜ਼ ਪਾ ਨਾ ਸਕੇ, ਸੋ ਉਹਦੇ ਲਈ ਇੱਕ ਮੋਟਿਵ ਆ, ਇੱਕ ਚੀਜ਼ ਹੈ, ਇੱਕ ਮੋਟੀਵੇਸ਼ਨਲ ਗਾਣਾ ਹੈ। ਉਹਨੂੰ ਹੱਲਾਸ਼ੇਰੀ ਦੇਣ ਵਾਸਤੇ, ਉਹਨੂੰ ਅਪ ਕਰਨ ਵਾਸਤੇ, ਬੂਸਟ ਕਰਨ ਵਾਸਤੇ ਇੱਕ ਚੀਜ਼ ਹੈ ਜੀ।
ਠੀਕ ਹੈ ਸਰ। ਸੋ ਥੋੜਾ ਮੈਂ ਤੁਹਾਡੇ ਪਰਸਨਲ ਲਾਈਫ ਬਾਰੇ ਜਾਣਨਾ ਚਾਹਾਂਗੀ ਕਿ ਤੁਸੀਂ ਆਪਣੇ ਜੀਵਨ ਦੀ ਸ਼ੁਰੂਆਤ, ਜਿਵੇਂ ਗਾਇਕੀ ਦੀ ਸ਼ੁਰੂਆਤ ਹੈ, ਉਹ ਆਪਣੇ ਜੀਵਨ ਵਿੱਚ ਕਦੋਂ ਕੀਤੀ ਤੇ ਕਿਵੇਂ ਕੀਤੀ?
ਗਾਇਕੀ ਦਾ ਜੀ ਮੈਂ ਅੱਗੇ ਵੀ ਇੰਟਰਵਿਊ 'ਚ ਦੱਸ ਹਟਿਆ ਜੀ ਕਾਫੀ ਕਿ ਮੈਂ ਸ਼ੁਰੂ ਤੋਂ ਹੀ ਗਾਇਕੀ ਦਾ ਸ਼ੌਂਕ ਤਾਂ ਸ਼ੁਰੂ ਤੋਂ ਹੀ ਹੈ ਜੀ ਮੈਨੂੰ।
ਬਚਪਨ ਤੋਂ ਤੁਸੀਂ ਗਾਇਕੀ 'ਚ ਇਨਵੋਲਵ ਹੈਗੇ ਹੋ?
ਜੀ, ਬਿਲਕੁਲ ਜੀ, ਬਚਪਨ ਤੋਂ ਹੀ।
ਤੇ ਤੁਸੀਂ ਗਾਇਕੀ ਲਈ ਆਪਣੇ ਇਨਸਪੀਰੇਸ਼ਨ ਕਿਹਨੂੰ ਮੰਨਦੇ ਹੋ, ਕਿਹਨੂੰ ਆਪਣਾ ਗੁਰੂ ਮੰਨਦੇ ਹੋ ਗਾਇਕੀ ਦੇ ਵਿੱਚ?
ਗਾਇਕੀ ਦੇ ਵਿੱਚ ਹੀ ਸਾਰੇ ਉਸਤਾਦ ਨੇ ਸਾਰੇ, ਕਿਉਂਕਿ ਜਿਹੜਾ ਇਨਸਾਨ ਕਿਸੇ ਪਦਵੀ ਤੇ ਪਹੁੰਚਦੇ ਉਸ ਵਿੱਚ ਕੁਝ ਨਾ ਕੁਝ ਤੇ ਜ਼ਾਹਿਰ ਜੀ ਬਾਤ ਹੈ, ਕੁਝ ਨਾ ਕੁਝ ਤੇ ਗੱਲ ਉਹਦੇ ਵਿੱਚ ਹੋਏਗੀ। ਪਰ ਮੈਂ ਸੁਰਿੰਦਰ ਕੌਰ ਜੀ ਨੂੰ ਸੁਣਨਾ ਪਸੰਦ ਕਰਦਾ ਜੀ।
ਤੇ ਸਰ, ਉਹਨਾਂ ਦਾ ਗਾਇਆ ਹੋਇਆ ਕੋਈ ਤੁਹਾਡਾ ਫੇਵਰਿਟ Song?
ਜੀ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਵੇ ਕਰ ਛਤੜੀ ਦੀ ਛਾਂ ਮੈਂ ਛਾਵੇਂ ਬੈਨੀ ਆਂ, ਵੇ ਕਰ ਛਤੜੀ ਦੀ ਛਾਂ ਮੈਂ ਛਾਵੇਂ ਬੈਨੀ ਆਂ।
ਵਾਹ ਸਰ, ਬਹੁਤ ਹੀ ਵਧੀਆ ਗਾਇਆ ਤੁਸੀਂ, ਬਹੁਤ ਹੀ ਵਧੀਆ। ਸੋ ਹੁਣ ਮੈਂ ਜਾਣਨਾ ਚਾਹਾਂਗੀ ਇਸ Song ਦੇ ਡਾਇਰੈਕਟਰ ਕੌਣ ਨੇ?
ਜੀ, ਡਾਇਰੈਕਟਰ ਹੋਰ ਵੀ ਇੱਕ ਗਾਣਾ ਸਾਰਿਆਂ ਦੀ ਮਿਹਨਤ ਦੇ ਨਾਲ ਬਣਿਆ, ਉਹਦੇ ਵਿੱਚੋਂ ਮਿਊਜ਼ਿਕ ਕੀਤਾ ਜੀ ਸਾਡੇ ਵੀਰੇ ਨੇ, ਐਨੀ ਵੀਰੇ ਨੇ। ਵੀਡੀਓ ਕੀਤਾ ਹੈ ਜੀ ਬਿਕਰਮ ਗਿੱਲ ਭਾਜੀ ਉਹਨਾਂ ਨੇ, ਔਰ ਸਾਡੇ ਲਵ ਭਾਜੀ ਉਹਨਾਂ ਦਾ ਪ੍ਰੋਜੈਕਟ ਹੈ ਔਰ KHP Records ਵੱਲੋਂ ਆ ਰਿਹਾ ਹੈ। ਔਰ ਸਾਡੇ DOP ਨੇ ਅਰੁਣ ਤੇਜੀ ਭਾਜੀ, ਐਡੀਟਿੰਗ ਕੀਤੀ ਹੈ ਜੀ ਇੰਦਰ ਅਟੋਲ ਭਾਜੀ ਨੇ। ਸੋ ਸਾਰੇ ਜਾਣੇ ਦੀ ਇਹਨਾਂ ਦੀ ਮਿਹਨਤ ਹੈ। ਲਿਰਿਕਸ ਨੇ ਇਹਦੇ ਜਸਵੀਰ ਪਿੰਡੀਆ ਜੀ ਔਰ ਗਗਨ ਕਲੇਰ ਭਾਜੀ ਉਹਨਾਂ ਦੇ। ਸੋ ਸਾਰੇ ਜਾਣੇ ਪਿਆਰ ਦਿਓ, ਸਤਿਕਾਰ ਦਿਓ, ਨਾਲੇ ਦੁਆਵਾਂ ਦਿਓ ਜੀ ਤੁਸੀਂ। ਔਰ ਸਾਰੀਆਂ ਗੱਲਾਂ ਮੈਂ ਹੀ ਨਹੀਂ ਕਰੀ ਜਾਣੀਆਂ, ਅੱਲਾ ਸਾਡੇ ਡਾਇਰੈਕਟਰ ਸਾਹਿਬ ਵੀ ਕਰਨਗੇ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਨਵੇਂ ਸਾਲ ਦੀਆਂ ਵਧਾਈਆਂ, ਤੇ ਸਾਡਾ 3 ਤਰੀਕ ਨੂੰ ਇੱਕ Song release ਹੋਣ ਜਾ ਰਿਹਾ ਸਾਡੀ ਕੰਪਨੀ ਦੇ ਬੈਨਰ ਹੇਠ, KHP record ਦੇ, Mada Time. ਤੇ ਅੱਜ ਅਸੀਂ ਆਪਣੇ ਸਿੰਗਰ ਦੀ ਪ੍ਰਮੋਸ਼ਨ ਕਰ ਰਹੇ ਹਾਂ, ਗਾਣੇ ਦੀ ਪ੍ਰਮੋਸ਼ਨ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਸਾਨੂੰ ਹੁੰਗਾਰਾ ਮਿਲ ਰਿਹਾ, ਲੋਕ ਸਾਨੂੰ ਬੁਲਾ ਰਹੇ ਨੇ, ਉੱਥੇ ਅਸੀਂ ਜਾ ਰਹੇ ਹਾਂ, ਉੱਥੇ ਕਾਫੀ ਲੋਕਾਂ ਦਾ ਜਿਹੜਾ ਸਾਨੂੰ ਸਹਿਯੋਗ ਮਿਲ ਰਿਹਾ। ਕੱਲ੍ਹ ਅਸੀਂ ਇੱਕ ਆਪਣਾ ਟੀਜ਼ਰ ਰਿਲੀਜ਼ ਕੀਤਾ ਇਹਦਾ, ਔਰ ਇੰਨਾ ਕੁ ਹੁੰਗਾਰਾ ਮਿਲਿਆ ਸਾਨੂੰ ਟੀਜ਼ਰ ਦਾ ਹੀ ਕਿ ਅਸੀਂ ਬਾਗੋ ਬਾਗ ਹੋਏ ਪਏ ਹਾਂ। ਬਾਕੀ ਗਾਣਾ ਆਉਣ ਤੇ ਗਾਣਾ ਕਿੱਦਾਂ ਦਾ ਲੱਗਦਾ ਹੈ ਉਹ ਤੁਸੀਂ ਪਾਸ ਕਰਨਾ ਹੈ, ਤੇ ਸਾਨੂੰ ਆਸ ਹੈ ਕਿ ਤੁਸੀਂ ਪਾਸ ਜ਼ਰੂਰ ਕਰੋਗੇ, ਕਮੈਂਟ ਵੀ ਕਰਨਗੇ, ਸ਼ੇਅਰ ਵੀ ਕਰੋਗੇ।
ਟੀਜ਼ਰ ਦੀ ਹੁਣ ਵੀ ਜਾ ਕੇ ਦੇਖ ਸਕਦੇ ਹੋ, ਟੀਜ਼ਰ ਹਜੇ ਵੀ KHP Records 'ਤੇ ਜਾ ਕੇ ਸਰਚ ਕਰਕੇ ਤੁਸੀਂ ਟੀਜ਼ਰ ਦੇਖ ਸਕਦੇ ਹੋ।
ਹੁਣ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਇਹ ਪ੍ਰੋਜੈਕਟ ਪੂਰਾ ਤਿਆਰ ਕੀਤਾ ਹੈ, ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਇਸ ਨਿਮਾਣੇ ਜਿਹੇ ਕਲਾਕਾਰ ਨੂੰ ਇੰਨਾ ਨਾ ਮਾਣ ਬਖਸ਼ਿਆ। ਸੋ ਮੇਰਾ ਨਾਮ ਲਵ ਗਿੱਲ ਹੈ ਜੀ। ਸੋ ਪ੍ਰੋਜੈਕਟ ਤਿਆਰ ਕਿਸੇ ਇੱਕ ਦਾ ਨਹੀਂ ਹੁੰਦਾ ਜੀ, ਸਾਰਿਆਂ ਦੀ ਮਿਹਨਤ ਹੁੰਦੀ ਹੈ। ਕੋਈ ਪ੍ਰੋਜੈਕਟ ਇੱਕ ਨਾ ਗੱਡੀ ਦੀ ਤਰ੍ਹਾਂ ਹੁੰਦਾ ਜੀ, ਇੱਕ ਕਾਰ ਦੀ ਤਰ੍ਹਾਂ ਹੁੰਦਾ ਨਾ, ਨਟ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਨਾ, ਤੇ ਅਸੀਂ ਵੀ ਇੱਕ ਹੈ ਨਾ ਇਸ ਚੀਜ਼ ਨੂੰ ਅਹਿਮੀਅਤ ਰੱਖਦੇ ਹਾਂ ਨਾ। ਤੇ ਮੈਂ ਰੱਬ ਵੱਲੋਂ ਬਹੁਤ ਦੁਆਵਾਂ ਕਰਦਾ, ਬਹੁਤ ਮਾਣ ਬਖਸ਼ਿਆ ਤੁਸੀਂ ਸਾਰਿਆਂ ਨੇ। ਸੋ 3 ਤਰੀਕ ਨੂੰ ਇਹ ਪ੍ਰੋਜੈਕਟ ਰਿਲੀਜ਼ ਹੋ ਰਿਹਾ ਵਾ, ਤੇ ਸਪੈਸ਼ਲੀ ਮੈਂ ਗੱਲ ਕਹਿਣਾ ਚਾਹੁੰਦਾ, ਸੋ ਜਿਹੜੇ ਇੰਨੀ ਸਪੋਰਟ ਕਰ ਰਹੇ ਨੇ, ਬਾਈਟਾਂ ਬਣਾ ਕੇ ਭੇਜ ਰਹੇ ਨੇ, ਇੰਨਾ ਸ਼ੇਅਰ ਕਰ ਰਹੇ ਨੇ ਨਾ ਸੋਸ਼ਲ ਨੈਟਵਰਕ ਤੇ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ। ਸੋ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਇਦਾਂ ਹੀ ਹਾਜ਼ਰ ਹੁੰਦੇ ਰਵਾਂਗੇ ਜੀ, ਇਦਾਂ ਦੇ ਸੋਹਣੇ ਸੋਹਣੇ ਪ੍ਰੋਜੈਕਟ ਲੈ ਕੇ KHP Records ਵੱਲੋਂ ਹਨਾ, ਤੇ ਕੁਝ ਆਪਣਾ ਹਨਾ ਨਵੇਂ ਲੈ ਕੇ ਅਸੀਂ ਆਉਂਦੇ ਰਵਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਹ ਹੱਦ 'ਚ ਵੜ ਕੇ ਬੇਨਤੀ ਹੈ ਜੀ, 3 ਤਰੀਕ ਨੂੰ ਸਾਡਾ ਗੀਤ ਰਿਲੀਜ਼ ਹੋ ਰਿਹਾ ਜੀ Mada Time. ਸੋ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰ ਦਿਓ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਹਨਾ ਜਾ ਕੇ ਆ ਕੇ ਪੋਸਟਰ ਇਹਨਾਂ ਦੇ ਹਨਾ ਸ਼ੇਅਰ ਕਰ ਦਿਓ ਵੱਧ। ਤੇ ਸੋ ਨਵਾਂ ਸਾਲ ਆਉਣ ਵਾਲਾ, ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਮੁਬਾਰਕਾਂ ਜੀ। ਮਾਲਕ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ੇ ਜੀ। ਧੰਨਵਾਦ, thank you.
Thank you sir, ਤੁਹਾਨੂੰ ਵੀ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ। ਸੋ ਸਰ, ਤੁਸੀਂ ਲਾਸਟ ਵਿੱਚ ਆਪਣੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਮਤਲਬ ਆਪਣੇ Song ਬਾਰੇ ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਮੈਸੇਜ ਇਹੀ ਹੈ ਜੀ, 3 ਤਰੀਕ ਨੂੰ ਗਾਣਾ ਆ ਰਿਹਾ ਜੀ Mada Time, ਤੁਸੀਂ ਸਾਰੇ ਪਿਆਰ ਦਿਓ। ਜਿਵੇਂ ਤੁਸੀਂ ਸਾਰਿਆਂ ਨੇ ਜਵਾਬ ਸੁਣਿਆ, ਆਸ ਹੈ ਕਾਫੀ ਕਿ ਤੁਸੀਂ ਇਸ ਗਾਣੇ ਨੂੰ ਵੀ ਵਧੀਆ ਪਿਆਰ ਦਿਓਗੇ। 3 ਤਰੀਕ ਨੂੰ ਆ ਰਿਹਾ ਜੀ, ਸਾਰਿਆਂ ਨੇ ਸ਼ੇਅਰ ਕਰਿਓ, ਸਪੋਰਟ ਕਰਿਓ, ਕਿਉਂਕਿ ਇੱਕ ਇੱਕ ਸਪੋਰਟ ਦੀ ਸਾਨੂੰ ਇੱਕ ਇੱਕ ਸ਼ੇਅਰ ਦੀ ਲੋੜ ਹੈ ਜੀ।
ਸੋ ਅੱਜ ਅਸੀਂ ਤੁਹਾਨੂੰ ਬਹੁਤ ਹੀ ਖੂਬਸੂਰਤ ਆਵਾਜ਼ ਦੇ ਨਾਲ ਰੂਬਰੂ ਕਰਵਾਇਆ, ਜਿਨ੍ਹਾਂ ਦਾ ਨਾਮ ਹੈ Aarsh Randhawa. ਸੋ ਮੈਂ ਆਸ ਕਰਦੀ ਹਾਂ ਤੁਸੀਂ ਇਹਨਾਂ ਦੇ ਗਾਣੇ ਨੂੰ ਬਹੁਤ ਪਿਆਰ ਦਿਓਗੇ, ਬਹੁਤ ਸਹਿਯੋਗ ਕਰੋਗੇ। ਸੋ ਮੈਂ ਰੋਹਿਣੀ ਪੁਰੀ, ਕੈਮਰਾਮੈਨ ਵਿਕਰਮ ਦੇ ਆਕਾਸ਼ ਦੇ ਨਾਲ, Khabar Har Pal India, ਅੰਮ੍ਰਿਤਸਰ।